ਸਤਨਾਮ ਪਾਲੀਆ ਜੀ, ਮੈਨੂੰ ਨਹੀਂ ਪਤਾ ਕਿ ਹਨੀ ਸਿੰਘ ਨੇ ਇਹ ਗਾਣਾ ਗਾਇਆ ਕਿ ਨਹੀਂ ਗਾਇਆ, ਜੇ ਗਾਇਆ ਤੇ ਪੂਰਾ ਗਾਇਆ।
ਹੂੰ।
ਐਦਾਂ ਤੇ ਪਿੱਛੇ ਜੇ ਦਿਲਜੀਤ ਦੋਸਾਂਝ ਗਾ ਰਿਹਾ ਸੀਗਾ ਖੁਦਾ ਗਵਾਹ।
ਜੀ।
ਖੁਦਾ ਗਵਾਹ, ਖੁਦਾ ਗਵਾਹ ਮੂਵੀ ਦਾ ਗਾਣਾ ਹੈ।
ਮੂਵੀ ਦਾ, ਬਿਲਕੁਲ, ਫਿਲਮ ਦਾ ਗਾਣਾ ਉਹ।
90 ਚ ਆਈ ਸੀ ਸ਼ਾਇਦ ਖੁਦਾ ਗਵਾਹ, ਤੂੰ ਮੁਝੇ ਕਬੂਲ ਮੈਂ ਤੁਝੇ ਕਬੂਲ।
ਜੀ।
ਉਸ ਫਿਲਮ ਦੇ ਵਿੱਚ ਬੁਸ਼ਕਸ਼ੀ ਦਿਖਾਈ ਗਈ ਸੀ ਹਿੰਦੀ ਫਿਲਮਾਂ 'ਚ ਸ਼ਾਇਦ ਪਹਿਲੀ ਵਾਰ। ਤੁਹਾਨੂੰ ਪਤਾ ਬੁਸ਼ਕਸ਼ੀ ਕੀ ਹੁੰਦੀ ਹੈ?
ਨਹੀਂ ਸਰ।
ਅਫਗਾਨਿਸਤਾਨ ਦੀ ਖੇਡ ਹੈ ਜਿਹਦੇ 'ਚੋਂ ਮਰੀ ਬੱਕਰੀ ਦੀ ਲੜਾਈ ਹੁੰਦੀ ਹੈ।
ਜੀ।
ਠੀਕ ਹੈ ਨਾ ਜੀ? ਵੈਸੇ ਸਾਡੀ ਸਿਆਸਤ ਵੀ ਅੱਜ ਕੱਲ੍ਹ ਬੁਸ਼ਕਸ਼ੀ ਵਰਗੀ ਆ। ਤਾਂ ਗੱਲ ਇਹ ਹੈ ਜਨਾਬ ਕਿ ਹੁਣ ਜੇ ਤੇ ਉਹਨੇ ਪੂਰਾ ਗਾਣਾ ਗਾਇਆ ਹੈ, ਤਦ ਫਿਰ ਉਹਦੇ ਤੇ ਕਾਪੀਰਾਈਟਸ ਬਣੇਗਾ, ਕਿਉਂਕਿ ਆਲਰੇਡੀ ਜੇ ਮੈਂ ਨਹੀਂ ਭੁੱਲਦਾ ਤਾਂ ਟੀ ਸੀਰੀਜ਼ ਕੋਲ ਹੈ, ਤੇ ਜੇ ਟੀ ਸੀਰੀਜ਼ ਨੇ ਦੁਬਾਰਾ ਗਵਾਤਾ ਹੈ, ਕਿਉਂਕਿ ਟੀ ਸੀਰੀਜ਼ ਕੋਲ ਕਾਪੀਰਾਈਟ ਨੇ ਮੇਰੇ ਖਿਆਲ ਦੇ ਨਾਲ ਉਹਦੇ ਨਾਲ, ਕਿਉਂਕਿ ਉਹ ਜਿਹੜਾ ਗਾਣਾ ਤੁਸੀਂ ਕਹਿ ਰਹੇ ਹੋ ਕਿ ਕਿਤੇ ਇਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਜਿਹਦੇ ਚ ਮਨਮੋਹਨ ਵਾਰਸ ਢੋਲ ਲਾ ਕੇ ਬੈਠਾ ਫੋਟੋ ਦੇ ਵਿੱਚ, ਸਾਨੂੰ ਤੇ ਉਹ ਸਾਰੀਆਂ ਚੀਜ਼ਾਂ ਮਤਲਬ ਕਿ ਅੱਖਾਂ ਦੇ ਮੋਹਰੇ ਨੇ ਸਾਡੇ।
ਜੀ। ਹੂੰ। ਕਾਪੀਰਾਈਟ, ਹਾਂ। ਜੀ। ਹਾਂ, ਬਿਲਕੁਲ। ਹੂੰ ਹੂੰ।
ਤੇ ਜੇ ਤਾਂ ਟੀ ਸੀਰੀਜ਼ ਨੇ ਗਵਾਤਾ ਜੀ, ਤੁਹਾਨੂੰ ਪਤਾ ਹੈ ਲੌਂਗ ਲਾਚੀ ਵਾਲਾ ਗਾਣਾ ਹਿੰਦੀ ਫਿਲਮ 'ਚ ਆ ਗਿਆ। ਉਹਦਾ ਵੱਡਾ ਕਾਰਨ ਕੀ ਸੀ ਕਿ ਜਿਨ੍ਹਾਂ ਕੋਲ ਗਾਂਹ ਰਾਈਟ ਸੀਗੇ।
ਕਾਪੀਰਾਈਟ, ਹਾਂਜੀ।
ਨਹੀਂ, ਕਾਪੀਰਾਈਟ ਹੋਰ ਹੁੰਦੇ, ਰਾਈਟਸ ਗਾਣੇ ਦੇ।
ਹੂੰ।
ਠੀਕ ਹੈ, ਹਰਮਨ ਨੇ ਲਿਖਿਆ, ਹਰਮਨ ਨੇ ਦਿੱਤਾ ਲੌਂਗ ਲਾਚੀ ਫਿਲਮ ਵਾਲਿਆਂ ਨੂੰ, ਲੌਂਗ ਲਾਚੀ ਵਾਲਿਆਂ ਕੋਲ ਰਾਈਟਸ ਆ ਗਏ, ਲੌਂਗ ਲਾਚੀ ਵਾਲਿਆਂ ਨੇ ਗਾਂਹ ਦੇਤੇ ਕਿਸੇ ਨੂੰ, ਤਾਂ ਹੁਣ ਹਰਮਨ ਕੀ ਕਰੇ?
ਜੀ। ਹੂੰ। ਹੂੰ।
ਪਰ ਉਹ ਹਿੰਦੀ ਵਾਲਿਆਂ ਨੇ ਜਿਸ ਤਰ੍ਹਾਂ ਦਾ ਗਾਣਾ ਗਾਇਆ, ਉਹ ਪੰਜਾਬੀ ਵਾਲਾ ਗਾਣਾ ਤੇ ਹਿੰਦੀ ਵਾਲਾ ਗਾਣਾ, ਉਹਨਾਂ ਦੇ ਲੈਵਲ 'ਚ ਫਰਕ ਪੈ ਗਿਆ।
ਜੀ।
ਠੀਕ ਹੈ ਨਾ? ਜੇ ਤਾਂ ਇਹ ਦੇਖੋ, ਇਹ ਚੀਜ਼ਾਂ ਟੈਕਨੀਕਲੀ ਤੁਹਾਨੂੰ ਤਾਂ ਸਮਝ ਪੈਂਦੀਆਂ ਨੇ ਜੇ ਇਸ ਸਾਰੇ ਮੁੱਦੇ ਨੂੰ ਸਮਝੋ।
ਹੂੰ।
ਜੇ ਤਾਂ ਐਡਾ ਤਾਂ ਕਰਮਜੀਤ ਕੱਦੋਂ ਹੋਰੀ ਕੋਈ ਕੱਚੇ ਖਿਡਾਰੀ ਨਹੀਂ ਹੈ, ਬਹੁਤ ਪੁਰਾਣੇ ਲਿਖਾਰੀ ਆ।
ਜੀ।
ਜੇ ਉਹਨਾਂ ਨੇ ਰਾਈਟਸ ਦਿੱਤੇ, ਮਤਲਬ ਕਿ ਮੰਨ ਲਓ ਵਾਰਿਸ ਬ੍ਰਦਰਸ ਨੂੰ, ਵਾਰਸ ਹੋਰਾਂ ਦੀ ਰਿਕਾਰਡਿੰਗ ਹੋਈ ਹੈ ਟੀ ਸੀਰੀਜ਼, ਤਾਂ ਆਟੋਮੈਟਿਕਲੀ ਰਾਈਟਸ ਕਿਹਦੇ ਬਣ ਗਏ?
ਹੂੰ।
ਟੀ ਸੀਰੀਜ਼ ਦੇ, ਕਿਉਂਕਿ ਗਾਣਾ ਉਹਨਾਂ ਨੇ ਕੀਤਾ ਆਪਣੇ ਬੈਨਰ ਹੇਠ, ਤਾਂ ਉਹ ਸਾਰੇ ਰਾਈਟਸ ਉਹ ਅਗਲੇ ਕਹਿੰਦੇ ਕਿ ਰਾਈਟਰ ਤੋਂ ਲਿਖਾ ਕੇ ਲਿਆਓ।
ਜੀ। ਹੂੰ।
ਠੀਕ ਹੈ ਜੀ? ਇਹ ਸਾਰੀਆਂ ਚੀਜ਼ਾਂ ਸਾਡੇ ਨਾਲ ਹੋਈਆਂ ਨੇ, ਅਸੀਂ ਰਾਈਟਸ ਵਗੈਰਾ ਆਪਦੇ ਦਿੱਤੇ ਲਏ ਨੇ, ਤਾਂ ਮੈਂ ਤੁਹਾਨੂੰ ਦੱਸ ਰਿਹਾ।
ਜੀ ਜੀ।
ਤਾਂ ਜੇ ਹੁਣ ਕੱਲ੍ਹ ਨੂੰ ਉਹ ਕੰਪਨੀ ਨੇ ਗਾਂਹ ਕਿਸੇ ਨੂੰ ਦਿੱਤੇ ਜਾਂ ਉਸ ਕੰਪਨੀ 'ਚ ਦੁਬਾਰਾ ਕਿਸੇ ਤੋਂ ਕਰਵਾ ਲਿਆ, ਤਾਂ ਫਿਰ ਇਹ ਵਿਸ਼ਾ ਜਿਹੜਾ ਉਹ ਇੱਕ ਵੱਖਰਾ ਹੋ ਜਾਂਦਾ ਹੈ।
ਹੂੰ।
ਜੇ ਬਿਨਾਂ ਕਿਸੇ ਤੋਂ ਮਤਲਬ ਇਜਾਜ਼ਤ ਲਏ ਤੋਂ, ਬਿਨਾਂ ਕਿਸੇ ਕੰਪਨੀ ਦੇ ਰਾਈਟਸ ਲਏ ਤੋਂ, ਤਾਂ ਉਹ ਤਾਂ ਇਹ ਬਹੁਤ ਪੁਰਾਣੇ ਖੁੰਡ ਨੇ, ਟੀ ਸੀਰੀਜ਼ ਵਾਲੇ ਵੀ, ਮਨਮੋਹਨ ਵਾਰਸ ਹੋਰੀ ਵੀ ਬਹੁਤ ਪੁਰਾਣੇ ਖੁੰਡ ਨੇ, ਤੇ ਕੱਦੂ ਹੋਰੀ ਵੀ ਬਹੁਤ ਪੁਰਾਣੇ ਖੁੰਡ ਨੇ, ਫਿਰ ਛੱਡਣਗੇ ਨਹੀਂ।
ਜੀ। ਹੂੰ। ਜੀ। ਆ ਬਿਲਕੁਲ, ਫਿਰ ਤੇ ਬਹੁਤ ਮਸਲਾ ਉਲਝ ਜਾਂਦਾ ਨਾ ਜੀ।
ਠੀਕ ਹੈ ਨਾ ਜੀ? ਹਾਂਜੀ ਹਾਂਜੀ। ਪਰ ਇਹਨਾਂ ਨੂੰ ਤਕਨੀਕੀ ਤੌਰ ਤੇ ਅੱਡ ਅੱਡ ਨਿਖੇੜ ਕੇ ਦੇਖਣ ਦੀ ਜ਼ਰੂਰਤ ਹੁੰਦੀ ਹੈ। ਸੋ ਰਾਈਟਸ, ਜਿਵੇਂ ਮੰਨ ਲਓ ਮੈਂ ਗੀਤ ਲਿਖਿਆ, ਮੈਂ ਦਿੱਤੇ ਵੀ ਆ ਰਾਈਟਸ, ਤਾਂ ਉਹ ਰਾਈਟਸ ਗਏ ਮੇਰੇ ਬੰਨੀਓ ਗਏ।
ਹੂੰ ਹੂੰ ਜੀ। ਹੂੰ।
ਹੁਣ ਜਿਹਨੂੰ ਮੈਂ ਦੇਤੇ ਆ ਉਹਦੇ ਰਾਈਟਸ ਹੈ, ਉਹ ਉਸਨੇ ਕਿਹਨੂੰ ਦੇਣਾ ਅੱਗੇ, ਕੀ ਕਰਨਾ ਉਹਦਾ।
ਉਹਦੇ ਆ, ਬਿਲਕੁਲ ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਚਲੋ, ਆਪਾਂ ਗੱਲਬਾਤ ਕਰਦੇ ਕਰਦੇ ਫਿਰ ਉੱਥੇ ਜਿਹੀ ਮੁੜ ਕੇ ਆਉਣੇ ਆ। ਗੱਲ RSS ਦੀ ਆਪਾਂ ਕਰਦੇ ਸੀ, ਵਿੱਚ ਜ਼ਿਕਰ ਹੋਇਆ ਸੀਗਾ, ਕੱਲ੍ਹ ਵੀ ਆਪਾਂ ਗੱਲਬਾਤ ਕੀਤੀ ਸੀਗੀ ਤੇ ਕੱਲ੍ਹ ਹੀ ਤੁਸੀਂ ਜਾਣਕਾਰੀ ਤੁਸੀਂ ਉਹ ਇਹ ਦਿੱਤੀ ਸੀਗੀ ਕਿ ਇੱਕ ਬਹੁਤ ਵੱਡੇ ਜੱਜ ਸਾਹਿਬ ਦੇ ਮਾਤਾ ਜੀ ਮੁੱਖ ਮਹਿਮਾਨ ਵਜੋਂ ਆਉਣਗੇ, ਗਵਈ ਸਾਹਿਬ ਦੇ ਮਾਤਾ ਜੀ, ਕਿਉਂਕਿ ਵਰ੍ਹੇਗੰਢ ਹੈ RSS ਦੀ। ਪਰ ਹੁਣ ਖਬਰ ਇਹ ਆ ਰਹੀ ਹੈ ਕਿ ਮਾਤਾ ਜੀ ਮੁੱਖ ਮਹਿਮਾਨ ਦੇ ਤੌਰ ਤੇ ਨਹੀਂ ਪਹੁੰਚਣਗੇ ਜੀ।
ਬੇਦੀ ਸਾਹਿਬ ਕਹਿ ਰਹੇ ਆ, ਮੈਂ ਮਿਊਜ਼ਿਕ ਵੀਡੀਓਜ਼ ਪ੍ਰੋਡਕਸ਼ਨ 'ਚ ਹਾਂ, ਕੰਪਨੀ ਬਿਨਾਂ ਐਨਓਸੀ ਤੋਂ ਗਾਣਾ ਰਿਲੀਜ਼ ਨਹੀਂ ਕਰਦੀ। ਬਿਲਕੁਲ ਸਹੀ। ਅੱਜ ਦੇ ਜ਼ਮਾਨੇ ਦੇ ਵਿੱਚ ਕਿਸੇ ਨੂੰ ਮਿਲੇ ਨਾ ਮਿਲੇ, ਕੰਪਨੀਆਂ ਐਨਓਸੀ ਤੋਂ ਬਗੈਰ ਨਹੀਂ ਜਾਂਦੀਆਂ, ਕਿਉਂਕਿ ਗਾਣਾ ਤਾਂ ਭਾਵੇਂ 5-10 ਲੱਖ ਇਕੱਠਾ ਕਰੇ ਤੇ ਅਗਲਾ ਨੋਟਿਸ ਪਤਾ ਕਿੰਨੇ ਦਾ ਭੇਜਦਾ?
ਹੂੰ। ਜੀ।
ਕਰੋੜ ਦਾ।
ਹੂੰ।
ਸੋ ਇਸ ਕਰਕੇ ਇੰਟੈਲੈਕਚੁਅਲ ਪ੍ਰਾਪਰਟੀ ਦੇ ਮਾਮਲੇ ਦੇ ਵਿੱਚ ਅੱਜ ਕੱਲ੍ਹ ਗੇਮਾਂ ਬਹੁਤ ਵੱਡੀਆਂ ਹੋ ਗਈਆਂ ਨੇ। ਸੋ ਦੇਖਦੇ ਹਾਂ ਬਾਕੀ ਅੱਗੇ ਇਸ ਮਾਮਲੇ ਦੇ ਵਿੱਚ ਤਕਨੀਕੀ ਪਹਿਲੂ ਕੀ ਹੈ, ਪਰ ਮੈਂ ਤੁਹਾਨੂੰ ਇੱਕ ਓਵਰਵਿਊ ਦੇ ਦਿੱਤਾ ਕਿ ਅਸਲ ਦੇ ਵਿੱਚ ਕਾਪੀਰਾਈਟ ਕੀ ਹੁੰਦਾ।
ਹੂੰ।
ਤੇ ਮੈਂ ਅਕਸਰ ਕਹਿੰਦਾ ਹੁੰਦਾ ਕਿ ਬਾਈ ਜੇ ਤੁਸੀਂ ਲਿਖਦੇ ਕਰਦੇ ਹੋ ਤਾਂ ਪਹਿਲਾਂ ਇਹ ਸਮਝੋ ਕਿ ਗੀਤ ਸਕ੍ਰਿਪਟ ਦੇਣੀ ਕਿੱਦਾਂ।
ਜੀ।
ਲਿਖਣਾ ਲੁਖਣਾ ਤੁਹਾਡਾ ਬੇਕਾਰ ਹੈ ਜਦ ਤੱਕ ਤੁਸੀਂ ਇਹ ਤਕਨੀਕ ਨਹੀਂ ਸਮਝੋਗੇ, ਕਿਉਂਕਿ ਤੁਹਾਨੂੰ ਗਾਂਹ ਜਾ ਕੇ ਚੀਜ਼ਾਂ ਖੋਲ੍ਹਣੀਆਂ ਪੈਣੀਆਂ, ਕਿਸੇ ਨੂੰ ਦੱਸਣੀਆਂ ਪੈਣੀਆਂ, ਦਿਖਾਉਣੀਆਂ ਪੈਣੀਆਂ ਆਪਦਾ।
ਜੀ ਜੀ।
ਜਦ ਤੱਕ ਤੁਹਾਡੇ ਕੋਲ ਪੁਖਤਾ ਪ੍ਰਬੰਧ ਨਹੀਂ ਹੈਗਾ, ਕੋਈ ਮਾਰ ਕੇ ਆਈਡੀਆ ਤੁਹਾਡਾ ਉਹ ਜਾਊਗਾ, ਤੁਸੀਂ ਕੱਖ ਨਹੀਂ ਕਰ ਸਕਦੇ।
ਹੂੰ।
ਬਹੁਤ ਬੰਦੇ ਇੱਦਾਂ ਕਰਦੇ ਆ ਤੇ ਕਈ ਵਾਰ ਇਤਫਾਕ ਵੀ ਹੁੰਦਾ ਜੀ।
ਜੀ।
ਅਸੀਂ ਨਾ, ਮੈਂ ਇੱਕ ਛੋਟੀ ਜਿਹੀ ਤੁਹਾਨੂੰ ਗੱਲ ਦੱਸ ਦਿੰਦਾ, ਬ੍ਰਹਿਮੰਡ ਆ, ਬਹੁਤ ਵੱਡੀਆਂ ਚੀਜ਼ਾਂ ਵਾਪਰਦੀਆਂ। ਅਸੀਂ ਕਿਸੇ ਟਾਈਮ ਸਨ ਕੀ ਹੁੰਦੇ ਸੀਗੇ, ਅਸੀਂ ਤੇ ਗਾਣੇ ਗੂਣੇ ਲਿਖਦੇ ਹੁੰਦਾ ਸੀ। ਮੈਨੂੰ ਬਚਪਨ ਚੋਂ ਹੀ ਇਹ ਰੁਚੀ ਚੇਟਕ ਜਿਹੜੀ ਸੀਗੀ, ਅਸੀਂ ਊਂ ਹੀ ਇੱਕ ਟਾਈਟ ਜਿਹੇ ਹੋਏ, ਅਸੀਂ ਚੜ੍ਹ ਗਏ ਗੱਡੀ ਤੇ, ਰੇਲ ਗੱਡੀ ਤੇ, ਵੀ ਚੱਲ ਗਾਣੇ ਦੇ ਕੇ ਆਉਣੇ।
ਹੂੰ।
ਉਦੋਂ ਢਿੱਲੋਂ ਮਾਰਕੀਟ, ਮਹਿਣਾ ਚੌਕ, ਬਠਿੰਡਾ ਸਿੰਗਰ ਹੁੰਦੇ ਸੀ ਸਾਰੇ।
ਜੀ ਬਿਲਕੁਲ।
ਠੀਕ ਹੈ ਜੀ। ਮੈਂ ਤੇ ਮੇਰਾ ਦੋਸਤ ਸੀ, ਉਹਦੇ ਕੋਲ ਪੈਸੇ ਆਏ ਚਾਰ, ਕਹਿੰਦਾ ਆ ਜਾ ਚੱਲੀਏ, ਤੂੰ ਇੰਨਾ ਵਧੀਆ ਲਿਖਦਾ ਯਾਰ ਕਰਦਾ।
<laughs> ਜੀ।
ਅਸੀਂ ਵੀ ਕਾਪੀਆਂ ਚੁੱਕ ਕੇ ਰਾਈਟਰ ਬਣੇ ਫਿਰਦੇ ਹੁੰਦੇ ਸੀ ਉਹਨਾਂ ਦਿਨਾਂ 'ਚ।
ਹੂੰ।
ਅਸੀਂ ਅੱਡ ਆਪਦੇ ਆਪ ਨੂੰ ਬਹੁਤ ਫੰਨੇ ਖਾਂ ਸਮਝਦੇ ਸੀ। ਅੱਛਾ, ਇੱਕ ਗਾਣਾ ਉਹਦੇ 'ਚ ਅਸੀਂ ਲਿਖਿਆ ਸੀ, ਉਹ ਅੱਜ ਮੇਰਾ ਦੋਸਤ ਵੀ, ਅਸੀਂ ਅੱਜ ਵੀ ਹੈਰਾਨ ਹੁੰਦੇ ਹਾਂ। ਚਲੋ ਸਾਡੀ ਕਿਹਨੇ ਸੁਣਨੀ ਸੀ, ਉਹ ਇੱਕ ਤਾਂ ਸਾਡੀਆਂ ਸ਼ਕਲਾਂ ਉਦਾਂ ਦੀਆਂ, 12 ਵਜੇ ਆਏ ਫੇਰ ਮੁੜ ਆਏ, ਕਾਪੀ ਕੂਪੀ ਪਤਾ ਨਹੀਂ ਕੀ।
ਹੂੰ।
ਤਾਂ ਸਹੀ 3 ਦਿਨਾਂ ਬਾਅਦ ਜਿਸ ਤਰ੍ਹਾਂ ਦਾ ਅਸੀਂ ਸੋਚਿਆ ਸੀ, ਜਿਸ ਤਰ੍ਹਾਂ ਦਾ ਜੋ ਵੀ, ਹੁਣ ਮੈਂ ਉਹ ਸ਼ਬਦ ਨਹੀਂ ਬੋਲਦਾ, ਉਹ ਗਾਣਾ ਵੱਜ ਰਿਹਾ ਸੀ ਮਾਰਕੀਟ ਤੇ, ਹਿੱਟ ਹੋ ਗਿਆ ਉਹ।
ਜੀ। ਕਿਆ।
ਹੁਣ ਐਵੇਂ ਅਸੀਂ ਕਹੀਏ ਵੀ 3 ਦਿਨਾਂ 'ਚ ਕਿਸੇ ਨੇ ਕਾਪੀ ਕਰਕੇ, ਰਿਕਾਰਡ ਕਰਕੇ, ਉਹਨਾਂ ਦਿਨਾਂ 'ਚ ਇਹ ਸੰਭਵ ਨਹੀਂ ਸੀ।
ਹੂੰ ਹੂੰ ਹੂੰ। ਜੀ।
ਅੱਜ ਪਤਾ ਲੱਗਦਾ ਕਿ ਬ੍ਰਹਿਮੰਡ ਦੇ ਵਿੱਚ ਬਹੁਤ ਸਾਰੇ ਆਈਡੀਆਜ਼ ਜਿਹੜੇ ਨਾ ਉਹ ਜਾਂਦੇ ਆ, ਇੱਕੋ ਵੇਲੇ ਬਈ ਹੋ ਜਾਂਦਾ ਹੈ, ਇਤਫਾਕ ਵੀ ਹੋ ਜਾਂਦਾ ਹੈ।
ਹੂੰ।
ਸੋ ਉਹ ਵੀ ਹੈ, ਕੁਦਰਤੀ ਵੀ ਹੈ ਤੇ ਨਕਲ ਵੀ ਬਹੁਤ ਚੱਲਦੀ ਹੈ, ਦੋਨੇ ਚੀਜ਼ਾਂ।
ਜੀ। ਬਿਲਕੁਲ ਬਿਲਕੁਲ।
ਤੇ ਸਾਡੇ ਨਾਲ ਉਹ ਜੋ ਹਾਦਸਾ ਹੋਇਆ, ਅੱਜ ਵੀ ਅਸੀਂ ਇਕੱਠੇ ਹੋਈਏ ਤਾਂ ਅਸੀਂ ਉਹ ਯਾਦ ਕਰਦੇ ਹਾਂ ਕਿ ਯਾਰ ਉਹ ਕਮਾਲ ਹੋ ਗਈ ਸੀ ਜੋ ਆਪਾਂ ਸੋਚਿਆ ਸੀ।
ਜੀ।
ਚਲੋ ਆਪਣੀ ਚੀਜ਼ ਨਹੀਂ, ਪਰ ਲਗਭਗ ਲਗਭਗ 99% ਵੈਸੀ ਚੀਜ਼ ਹਿੱਟ ਉਹ ਅਸੀਂ ਸਾਡੇ ਕੰਨਾਂ 'ਚ ਦੂਜੇ ਕਿ ਤੀਜੇ ਦਿਨ ਪੈ ਗਏ ਸੀਗੇ।
ਜੀ। ਚਲੋ ਕੁਦਰਤ ਨੂੰ ਤੇ ਹਮੇਸ਼ਾ ਸਲਾਮ ਹੀ ਕਰੀਦਾ ਬਈ, ਉਹਦੇ 'ਚ ਤੇ ਬੜਾ ਕੁਛ ਹੁੰਦਾ ਹੈ।
ਹਾਂ, ਕੁਛ ਨਹੀਂ, ਆਪਾਂ ਕੋਈ ਗਿਲਾ ਗੁਲਾ ਨਹੀਂ ਕੀਤਾ। ਉਹ ਕਈ ਕਹਿੰਦੇ ਤੇਰਾ ਪੋਸਟ ਉਹਨੇ ਭੇਜਤਾ ਉਹਨੇ, ਅਰੇ ਕਿਆ ਕੁਛ ਨਹੀਂ ਹੈ, ਕੋਈ ਗੱਲ ਨਹੀਂ ਹੈ ਜੀ।
ਕਿਸੇ ਨੂੰ ਮੇਚਦਾ ਲੱਗਦਾ, ਪਸੰਦ ਲੱਗਦਾ ਤੇ ਅਗਲਾ ਵਰਤ ਲੈਂਦਾ ਹੈ। ਖੈਰ ਦਿਲ ਵੱਡਾ ਰੱਖਣਾ ਚਾਹੀਦਾ ਚੀਜ਼ਾਂ ਦੇ ਵਿੱਚ। ਤੇ ਖੈਰ ਮਿੰਟੂ ਜੀ, ਮੈਂ ਤੇ ਮੋੜ ਘੋੜ ਕੇ ਫਿਰ ਖਬਰਾਂ ਵੱਲ ਫਿਰ ਦੁਬਾਰਾ ਆ ਜਾਂਦਾ। ਮੈਂ RSS ਦੇ ਜਿਹੜੇ ਵਰ੍ਹੇਗੰਢ ਹੈ ਉਸ ਦੀ ਗੱਲ ਕਰ ਰਿਹਾ ਸੀ ਤੇ ਮੁੱਖ ਮਹਿਮਾਨ ਬੀਬੀ ਜੀ ਬਾਰੇ ਗੱਲ ਕਰ ਰਿਹਾ ਸੀ, ਮਾਤਾ ਜੀ ਬਾਰੇ, ਉਹਦੀ ਥੋੜ੍ਹੀ ਜਾਣਕਾਰੀ ਸਾਂਝੀ ਕਰਿਓ ਜੀ ਸਾਡੇ ਨਾਲ।
ਨਹੀਂ ਦੇਖੋ, ਉਹ ਮਾਮਲਾ ਕਾਫੀ ਵੱਡਾ ਵਿਵਾਦ ਬਣ ਗਿਆ। ਤੁਹਾਡਾ ਕੋਈ ਯਾਰ ਦੋਸਤ ਜੱਜ ਹੈ?
ਮੇਬੀ।
ਨਹੀਂ ਹੈ ਤਾਂ ਦੱਸੋ, ਮੇਬੀ ਦਾ ਮਤਲਬ ਨਹੀਂ ਹੈ।
ਨਹੀਂ। ਹੁਣ ਯਾਰ ਦੋਸਤ ਬਹੁਤ ਨੇ, ਅਲੱਗ-ਅਲੱਗ ਫੀਲਡ 'ਚ ਵੜ ਗਏ ਆ ਜਿਹੜਾ।
ਰਿਸ਼ਤੇਦਾਰ ਮਤਲਬ ਕਿ ਕੋਈ ਵੀ ਦੇਖ ਲਓ, ਚਲੋ ਤੁਹਾਡੇ ਵਿਆਹ ਸ਼ਾਦੀ 'ਚ ਕੋਈ ਜੱਜ ਆਉਂਦਾ ਹੈ ਨਾ,
ਹੂੰ।
ਜੱਜ ਉਹ ਅਦਾਲਤ ਥੋੜਾ ਨਾਲ ਚੱਕੀ ਫਿਰਦਾ ਹੈ, ਪਰ ਉਹਦਾ ਪ੍ਰੋਟੋਕਾਲ ਇੱਕ ਆਪਣੇ ਆਪ ਤੇ ਲਾਗੂ ਹੁੰਦਾ ਹੈ।
ਜੀ।
ਇਹ ਤੁਹਾਨੂੰ ਦੱਸ ਰਿਹਾ ਮੈਂ,
ਹੂੰ।
ਕਿਤੇ ਵੀ ਮਿਲੇ, ਸਾਡੇ ਜਿੰਮ 'ਚ ਸਾਡੇ ਨਾਲ ਆਉਂਦੇ ਨੇ ਜੱਜ ਸਾਹਿਬ, ਬਸ ਹੈਂਡਸ਼ੇਕ ਵੀ ਹਰੇਕ ਨਾਲ ਨਹੀਂ, ਜਿਵੇਂ ਸਾਡੇ ਵਰਗਿਆਂ ਨਾਲ ਕੀਤਾ, ਹਲੋ ਹਾਏ ਬਸ ਬਸ, ਇਸ ਤੋਂ ਵੱਧ ਨਹੀਂ।
ਹੂੰ ਹੂੰ। ਜੀ ਜੀ। ਉਹ ਬੜਾ ਲਿਮਟਿਡ ਹੁੰਦਾ।
ਪ੍ਰੋਟੋਕਾਲ ਹੈ ਸਰ ਉਹਨਾਂ ਦਾ, ਆਪਣੇ ਆਪ ਤੇ ਲਾਗੂ ਕੀਤਾ ਹੋਇਆ।
ਜੀ।
ਇਹ ਨਹੀਂ ਉੱਥੇ ਮੈਂ ਹਾਂਜੀ ਅੱਜ ਕਿਹੜਾ ਕੇਸ ਸੁਣਨਾ ਫਿਰ, ਨਹੀਂ ਸਰ, ਜੱਜ ਦੀ ਡਿਊਟੀ ਹੈ।
ਹੂੰ ਹੂੰ। ਜੀ।
ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜੱਜ ਕੋਰਟ ਦੇ ਵਿੱਚ ਤੇ ਕੋਰਟ ਤੋਂ ਬਾਹਰ, ਜਦੋਂ ਤੱਕ ਉਹ ਸਰਵਿਸ ਦੇ ਵਿੱਚ ਹੈ, ਜੁਡੀਸ਼ਰੀ ਦੇ ਵਿੱਚ ਹੈ, ਉਹ ਆਪਣੇ ਆਪ ਤੇ ਪ੍ਰੋਟੋਕਾਲ ਲਾ ਕੇ ਰੱਖਦਾ ਹੈ।